ਸਾਰੇ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਕਿ ਜਿਹੜੇ ਲੋਕ ਇਸ ਟਾਈਮ ਪਾਰਟੀ ਛੱਡ ਕੇ ਜਾ ਰਹੇ ਨੇ, ਜਦੋਂ ਉਹ ਟਿਕਟ ਦੇ ਲਾਲਚ ਦੇ ਵਿੱਚ ਦੂਜੀ ਪਾਰਟੀ ਜਾ ਕੇ ਲੋਕਾਂ 'ਚ ਪਹੁੰਚਣਗੇ ਤਾਂ ਉਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ, ਉਹਨਾਂ ਨੂੰ ਆਪਣੀ ਜਿਹੜੀ ਪੋਜੀਸ਼ਨ ਪਤਾ ਲੱਗ ਜਾਊਗੀ। 4 ਜੂਨ ਨੂੰ ਰਿਜ਼ਲਟ ਜਿਹੜੇ ਸ਼ਾਮ ਨੂੰ ਦੱਸਣਗੇ ਉਹਨਾਂ ਨੂੰ, ਜਿਹੜਾ ਉਹਨਾਂ ਦੀ ਕਰਤੂਤਾਂ ਨੇ ਜਾਂ ਜਿਹੜੇ ਉਹਨਾਂ ਨੇ ਗਲਤੀਆਂ ਕਰੀਆਂ ਨੇ, ਉਹਦਾ ਰਿਜ਼ਲਟ ਉਹਨਾਂ ਨੂੰ ਮਿਲ ਜੂਗਾ, ਉਹਨਾਂ ਨੂੰ ਭੁਗਤਣਾ ਪਊਗਾ। ਪਰ ਬਣਨ ਦਾ ਕੋਈ ਕਾਰਨ ਇਹ ਨਹੀਂ ਸੀ ਕਿ ਵੀ ਇਹਨਾਂ ਲੋਕਾਂ ਕੋਲ ਜਿਹੜੇ ਚੁਣੇ ਗਏ ਨੇ ਜਾਂ ਸਰਕਾਰ ਬਣਾਈ ਹੈ ਜਿਨ੍ਹਾਂ ਨੇ ਆਮ ਆਦਮੀ ਦੇ ਨਾਂ 'ਤੇ, ਨਾ ਤਾਂ ਇਹਨਾਂ ਕੋਲ ਕੋਈ ਤਜਰਬਾ ਸੀ, ਨਾ ਇਹਨਾਂ ਕੋਲ ਕੋਈ ਇਹੋ ਜਿਹੀ ਲੋਕਾਂ ਦੇ ਕੋਈ ਕੰਮ ਕੀਤੇ ਸੀ, ਨਾ ਇਹਨਾਂ ਨੇ ਦੇਸ਼ ਵਾਸਤੇ ਕੋਈ ਕੁਰਬਾਨੀਆਂ ਕੀਤੀਆਂ ਸੀ। ਇਹ ਤਾਂ ਸਿਰਫ ਇੱਕੋ ਇੱਕ ਸਾਡੀ ਪਾਰਟੀ ਕਾਂਗਰਸ ਦੀ, ਅਕਾਲੀ ਦਲ ਔਰ ਬੀਜੇਪੀ, ਇਹਨਾਂ ਦੇ ਵਿੱਚ ਜਿਹੜੀਆਂ ਕਮਜ਼ੋਰੀਆਂ ਆ ਕੇ ਪੈ ਗਈਆਂ ਸੀ, ਕਮੀਆਂ ਪੈ ਗਈਆਂ ਸੀ, ਉਹਨਾਂ 'ਚੋਂ ਲੋਕਾਂ ਦੇ ਵਿੱਚ ਗੁੱਸਾ ਸੀ। ਉਹ ਗੁੱਸਾ ਦੂਰ ਕਰਨ ਲਈ ਲੋਕਾਂ ਨੇ ਉਹ ਤਿੰਨਾਂ ਪਾਰਟੀਆਂ ਨੂੰ ਪਰੇ ਕਰਕੇ ਇਸ ਪਾਰਟੀ ਨੂੰ ਅੱਗੇ ਲਿਆਂਦਾ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਰਵਨੀਤ। ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਲੈਕਸ਼ਨਾਂ ਦੇ ਸੰਬੰਧ ਵਿੱਚ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਗੋਪਾਲ ਸਿੰਗਲਾ ਜੀ ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਕਿ ਇਲੈਕਸ਼ਨ ਨੇੜੇ ਆ ਰਹੇ ਨੇ ਤਾਂ ਇਲੈਕਸ਼ਨਾਂ ਨੂੰ ਲੈ ਕੇ ਜਿਵੇਂ ਆਪਾਂ ਗੱਲ ਕਰੀਏ ਤਾਂ ਵੀ ਕੀ ਕੀ ਕੰਮ ਤੁਹਾਡੇ ਵਾਰਡ ਦੇ ਵਿੱਚ ਹੋਏ ਨੇ?
ਅਗਰ ਮੈਂ ਐਜ਼ ਮਿਊਨਸੀਪਲ ਕੌਂਸਲਰ ਗੱਲ ਕਰਾਂ, ਕਿਉਂਕਿ ਮੇਰੀ ਜ਼ਿੰਮੇਵਾਰੀ ਤਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਐਜ਼ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੇ ਤੌਰ 'ਤੇ ਹੈ, ਪਰ ਕਿਉਂਕਿ ਤੁਸੀਂ ਸਾਡੇ ਮਾਡਲ ਟਾਊਨ 'ਚ ਅੱਜ ਬੈਠੇ ਹੋ ਤਾਂ ਮੈਂ ਮਾਡਲ ਟਾਊਨ ਵਾਰਡ ਦੇ ਵਿੱਚ ਪਿਛਲੇ ਜਿਹੜੀ ਟਰਮ ਸਾਡੀ 5 ਸਾਲ ਦੀ ਰਹੀ 17 ਤੋਂ 23 ਤੱਕ, ਜਾਂ ਹਾਲੇ ਵੀ ਅਸੀਂ ਕੰਮ ਚੱਲ ਰਿਹਾ ਕਿਉਂਕਿ ਨਵੀਂ ਇਲੈਕਸ਼ਨ ਹਾਲੇ ਹੋਈ ਨਹੀਂ, ਮੈਂ ਸਮਝਦਾ ਵੀ ਪਟਿਆਲੇ ਦੇ 60 ਦੇ 60 ਵਾਰਡਾਂ ਨਾਲੋਂ ਅਗਰ ਕੋਈ ਸਭ ਤੋਂ ਵੱਧ ਕੰਮ ਹੋਇਆ ਤਾਂ ਸਾਡੇ ਮਾਡਲ ਟਾਊਨ ਵਾਰਡ ਦੇ ਵਿੱਚ 59 ਨੰਬਰ ਵਾਰਡ 'ਚ ਹੋਇਆ। ਉਹਦੇ ਤਿੰਨ ਕਾਰਨ ਸੀ। ਇੱਕ ਤਾਂ ਸਾਡਾ ਜਿਹੜਾ ਪੁਰਾਣਾ ਤਜਰਬਾ, ਕਿਉਂਕਿ ਪਹਿਲਾਂ ਅਸੀਂ 5 ਵਾਰ ਲਗਾਤਾਰ ਇਸੇ ਵਾਰਡ 'ਚੋਂ ਇਲੈਕਸ਼ਨ ਲੜ ਚੁੱਕੇ, ਔਰ ਜਿਹੜਾ ਸਾਡਾ ਲੋਕਾਂ ਨਾਲ ਸੰਪਰਕ ਇੰਨਾ ਮਜ਼ਬੂਤ ਹੈ ਇਸ ਵਾਰਡ ਦੇ ਵਿੱਚ ਕਿ ਉਹਦੇ ਕਰਕੇ ਅਸੀਂ ਤਿੰਨ ਜਗ੍ਹਾ ਤੋਂ ਫੰਡ ਆਪਣੀ ਮਿਹਨਤ ਨਾਲ, ਆਪਣੇ ਲੋਕਾਂ ਦੇ ਨਾਲ ਸੰਪਰਕ ਨਾਲ, ਸਰਕਾਰ ਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ 'ਚੋਂ ਅਸੀਂ ਫੰਡ ਲਿੱਤੇ। ਤਾਂ ਉਹ ਅਸੀਂ ਦੋ ਸਕੂਲ ਹੈ ਮਾਡਲ ਟਾਊਨ ਦੇ ਵਿੱਚ, ਪੰਜਾਬ ਦਾ number 1 ਸਕੂਲ ਜਿਹੜਾ ਡਿਕਲੇਅਰ ਹੋਇਆ ਮਾਡਲ ਟਾਊਨ, ਜਿਹੜਾ ਗਰਲ ਸਕੂਲ ਹੈ ਸਾਡੇ ਕੋਲ, ਔਰ ਦੂਸਰਾ ਸਾਡਾ ਜਿਹੜਾ ਪ੍ਰਾਇਮਰੀ ਸਕੂਲ ਸੀ ਬਿਲਕੁਲ ਜੰਗਲ ਦੀ ਹਾਲਤ ਸੀ ਉਹਦੀ, ਉਹ number 1 ਸਕੂਲ ਅਸੀਂ ਪਟਿਆਲੇ ਦਾ ਬਣਾ ਕੇ ਦਿੱਤਾ ਹੈ। ਦੂਸਰਾ ਫੰਡ ਸਾਡੇ ਕੋਲ B&R ਦਾ ਸੀ, ਉਹ PW ਦੀਆਂ ਜਿਹੜੀਆਂ ਸੜਕਾਂ ਸੀ ਪਟਿਆਲੇ ਸਾਡੇ ਵਾਰਡ ਦੇ ਵਿੱਚ, ਉਹਨਾਂ ਦਾ ਅਸੀਂ ਇਹੋ ਜਿਹਾ ਸੁਧਾਰ ਕੀਤਾ ਕਿ ਆਉਣ ਵਾਲੇ 10 ਸਾਲ ਸਾਨੂੰ ਉਹਦੇ 'ਤੇ ਕੋਈ ਪੈਸਾ ਖਰਚ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹਨਾਂ ਦੀ ਅਸੀਂ ਬੜੀ ਜਿਹੜੀ ਉਹਨਾਂ ਦੀ ਜਿਹੜੀ ਕੁਆਲਿਟੀ ਸੀ ਇੰਨੀ ਵਧੀਆ ਬਣਾ ਕੇ ਦਿੱਤੀ ਹੈ। ਸੋ ਸਾਨੂੰ ਤੀਸਰਾ ਸਾਡਾ ਜਿਹੜਾ ਫੰਡ ਸੀ ਮਿਊਨਸੀਪਲ ਕਾਰਪੋਰੇਸ਼ਨ ਦਾ, ਉਹਦੇ ਵਿੱਚ ਜਿੱਥੇ ਵੀ ਕੋਈ ਪਾਰਕ, ਸਾਡੇ ਕੋਲ 12 ਪਾਰਕ, ਸਭ ਤੋਂ ਵੱਧ ਪਾਰਕ ਇਸ ਵਾਰਡ 'ਚ ਨੇ। ਕਿਸੇ ਵਾਰਡ 'ਚ ਪਾਰਕ ਇੱਕ ਹੈ, ਦੋ ਹੈ, ਤਿੰਨ ਹੈ, ਲੇਕਿਨ ਇੱਕ ਮਾਡਲ ਟਾਊਨ ਵਾਰਡ ਐਸਾ ਹੈ ਜਿਹਦੇ 'ਚ 12 ਪਾਰਕ ਬਣੇ ਹੋਏ ਨੇ ਔਰ ਬੜੇ ਵੱਡੇ ਵੱਡੇ ਪਾਰਕ ਨੇ। ਉਸ ਦੀ ਅਸੀਂ ਇੰਨੀ ਵਧੀਆ ਡਿਵੈਲਪਮੈਂਟ ਕੀਤੀ ਹੈ ਕਿ ਦੂਰ ਦੂਰ ਦੇ ਆਲੇ ਦੁਆਲੇ ਦੇ ਲੋਕ, ਖਾਸ ਤੌਰ 'ਤੇ ਮਜੀਠੀਆ, ਨਿਊ ਮਜੀਠੀਆ, ਸੈਂਚਰੀ, ਬਡੂੰਗਰ, ਅਬਲੋਵਾਲ, ਉੱਥੋਂ ਦੇ ਲੋਕ ਇੱਥੇ ਸੈਰ ਕਰਨ ਆਉਂਦੇ ਨੇ, ਕਿਉਂਕਿ ਉੱਥੇ ਉਸ ਏਰੀਏ 'ਚ ਪਾਰਕ ਕੋਈ ਹੈ ਨਹੀਂ।
ਸੋ ਮੈਂ ਸਮਝਦਾ ਵੀ ਜਿਹੜੀ ਅਸੀਂ ਕਰ ਪਾਏ ਹਾਂ, ਇਹ ਲੋਕਾਂ ਦੇ ਆਸ਼ੀਰਵਾਦ ਨਾਲ ਸਾਨੂੰ ਲੋਕਾਂ ਨੇ ਮੌਕਾ ਦਿੱਤਾ, ਤਾਂ ਸਾਨੂੰ ਬੜੀ ਤਸੱਲੀ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਬੜੇ ਤਰੀਕੇ ਨਾਲ ਨਿਭਾ ਸਕੇ ਹਾਂ। ਸੋ ਮੈਂ ਸਮਝਦਾ ਕਿ ਇਹ ਵਾਲਾ ਜਿਹੜਾ ਵਾਰਡ ਹੈ, ਪਟਿਆਲੇ ਦਾ ਪੌਸ਼ ਵਾਰਡ ਹੈ ਔਰ number 1 ਵਾਰਡ ਇਸ ਟਾਈਮ ਇਹਨੂੰ ਗਿਣਿਆ ਜਾਂਦਾ। ਸਾਡੀ ਕਮਿਟਮੈਂਟ ਸੀ ਕਿ ਅਸੀਂ ਇਸ ਵਾਰਡ ਦੇ ਜਿਹੜੇ ਨੁਮਾਇੰਦੇ ਬਣਨ ਤੋਂ ਬਾਅਦ ਅਸੀਂ ਮਜੀਠੀਆ ਔਰ ਮਾਡਲ ਟਾਊਨ ਦਾ ਇੱਕ ਰਸਤਾ ਸੀ ਬੜਾ ਪੁਰਾਣਾ, 17 ਸਾਲ ਦੀ ਲੋਕਾਂ ਦੀ ਮੰਗ ਸੀ, ਉਹ ਵੀ ਅਸੀਂ ਰਸਤਾ ਆਪਣੇ ਸਰਕਾਰ ਨਾਲ ਮਿਲ ਕੇ ਉਹ ਰਸਤਾ ਅਸੀਂ ਖੋਲ੍ਹਿਆ, ਜਿਹਦਾ ਸਾਨੂੰ ਐਡਾ ਵੱਡਾ ਲਾਭ ਹੋਇਆ ਕਿ ਹੁਣ ਮਾਡਲ ਟਾਊਨ ਮਜੀਠੀਆ ਸਾਈਡ ਜਿਹੜੇ ਜਾਣ ਵਾਲੇ ਲੋਕ ਨੇ, 20-25 ਕਲੋਨੀਆਂ ਨੂੰ ਹੁਣ ਬੈਨੀਫਿਟ ਪਹੁੰਚਿਆ। ਇਹ ਹੁਣ ਮਾਡਲ ਟਾਊਨ ਐਕਸਟੈਂਸ਼ਨ ਦਾ ਰੂਪ ਧਾਰਨ ਕਰ ਗਿਆ ਮਜੀਠੀਆ ਇਨਕਲੇਵ।
ਤੇ ਸਰ, ਮੌਜੂਦਾ ਸਰਕਾਰ ਦਾ 2 ਸਾਲ ਦਾ ਸਮਾਂ ਬੀਤ ਚੁੱਕਿਆ, ਵੱਧ ਹੀ ਹੋ ਗਿਆ ਚਲੋ, ਤੇ ਇਹਨਾਂ ਲਈ ਤੁਸੀਂ ਕੀ ਕਹੋਗੇ ਵੀ ਕੀ ਕੁਛ ਇੰਪਰੂਵਮੈਂਟ ਹੋਈ ਹੈ?
ਉਹਦੇ 'ਚ ਮੈਡਮ ਇਸ ਤਰ੍ਹਾਂ ਹੈ ਵੀ ਜਿਹੜੀ ਸਰਕਾਰ ਹੁਣ ਬਣੀ ਸੀ, ਉਹਦਾ ਤੁਸੀਂ ਅਗਰ ਆਪਾਂ ਵਿਆਖਿਆ ਕਰੀਏ ਵੀ ਸਰਕਾਰ ਬਣੀ ਕਿਉਂ, ਇਹ ਸਰਕਾਰ ਬਣਨ ਦਾ ਕੋਈ ਕਾਰਨ ਇਹ ਨਹੀਂ ਸੀ ਕਿ ਵੀ ਇਹਨਾਂ ਲੋਕਾਂ ਕੋਲ ਜਿਹੜੇ ਚੁਣੇ ਗਏ ਨੇ ਜਾਂ ਸਰਕਾਰ ਬਣਾਈ ਹੈ ਜਿਨ੍ਹਾਂ ਨੇ ਆਮ ਆਦਮੀ ਦੇ ਨਾਂ 'ਤੇ, ਨਾ ਤਾਂ ਇਹਨਾਂ ਕੋਲ ਕੋਈ ਤਜਰਬਾ ਸੀ, ਨਾ ਇਹਨਾਂ ਕੋਲ ਕੋਈ ਇਹੋ ਜਿਹੀ ਲੋਕਾਂ ਦੇ ਕੋਈ ਕੰਮ ਕੀਤੇ ਸੀ, ਨਾ ਇਹਨਾਂ ਨੇ ਦੇਸ਼ ਵਾਸਤੇ ਕੋਈ ਕੁਰਬਾਨੀਆਂ ਕੀਤੀਆਂ ਸੀ। ਇਹ ਤਾਂ ਸਿਰਫ ਇੱਕੋ ਇੱਕ ਸਾਡੀ ਪਾਰਟੀ ਕਾਂਗਰਸ ਦੀ, ਅਕਾਲੀ ਦਲ ਔਰ BJP, ਇਹਨਾਂ ਦੇ ਵਿੱਚ ਜਿਹੜੀਆਂ ਕਮਜ਼ੋਰੀਆਂ ਆ ਕੇ ਪੈ ਗਈਆਂ ਸੀ, ਕਮੀਆਂ ਪੈ ਗਈਆਂ ਸੀ, ਉਹਨਾਂ 'ਚੋਂ ਲੋਕਾਂ ਦੇ ਵਿੱਚ ਗੁੱਸਾ ਸੀ। ਉਹ ਗੁੱਸਾ ਦੂਰ ਕਰਨ ਲਈ ਲੋਕਾਂ ਨੇ ਉਹ ਤਿੰਨਾਂ ਪਾਰਟੀਆਂ ਨੂੰ ਪਰੇ ਕਰਕੇ ਇਸ ਪਾਰਟੀ ਨੂੰ ਅੱਗੇ ਲਿਆਂਦਾ ਸੀ ਔਰ ਐਸੀ ਹਵਾ ਚੱਲੀ ਕਿ ਇਹਨਾਂ ਨੇ ਕਿ ਸਾਰੇ ਲੋਕਾਂ ਨੂੰ ਪਿੱਛੇ ਕਰਤਾ। ਵੱਡੇ ਵੱਡੇ ਲੀਡਰ ਜਿਹਦੇ 'ਚ ਸੁਖਬੀਰ ਪ੍ਰਕਾਸ਼ ਸਿੰਘ ਬਾਦਲ ਵਰਗੇ, ਕੈਪਟਨ ਅਮਰਿੰਦਰ ਸਿੰਘ ਵਰਗੇ, ਹੋਰ ਸਾਰੇ ਲੀਡਰ, ਇਸ ਤਰੀਕੇ ਨਾਲ ਲੋਕਾਂ ਨੇ ਪੂਰੀ ਤਰ੍ਹਾਂ ਹਰਾ ਕੇ ਉਹਨਾਂ ਨੂੰ ਘਰੇ ਭੇਜਿਆ ਕਿ ਵੀ ਇਹ ਸਰਕਾਰ ਤੋਂ ਅਸੀਂ ਬਹੁਤ ਕੁਛ ਕੰਮ ਲਵਾਂਗੇ। ਪਰ ਉਹਦਾ ਰਿਜ਼ਲਟ ਕੀ ਹੋਇਆ? ਉਸ ਦੇ ਉਲਟ ਹੋਇਆ। 2-2.5 ਸਾਲ ਬੀਤ ਗਏ, ਜਿਸ ਖੁਸ਼ੀ ਨਾਲ, ਜਿਸ ਧੜੱਲੇ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ, ਉਹਦਾ ਇੰਨਾ ਰੋਸ ਸ਼ਾਇਦ 2022 ਦੀ ਜਦੋਂ ਸਾਨੂੰ ਲੋਕਾਂ ਨੇ ਵੋਟ ਨਾ ਪਾ ਕੇ ਸਾਨੂੰ ਨਕਾਰਿਆ ਸੀ, ਉਸ ਤੋਂ 3 ਗੁਣਾ ਗੁੱਸਾ ਇਹਨਾਂ ਦੇ ਪ੍ਰਤੀ ਹੈ। ਉਹ ਹੁਣ ਆਉਣ ਵਾਲੀਆਂ ਆਪਣੀਆਂ ਪਾਰਲੀਮੈਂਟ ਲੋਕ ਸਭਾ ਚੋਣਾਂ 'ਚ ਪਤਾ ਲੱਗ ਜਾਊਗਾ। ਲੋਕ ਗੁੱਸੇ 'ਚ ਭਰੇ ਬੈਠੇ ਨੇ, ਲੇਕਿਨ ਬੋਲ ਨਹੀਂ ਰਹੇ। ਜਦੋਂ ਉਹਨਾਂ ਨੇ ਵੋਟ ਪਾਉਣੀ ਹੈ, ਜਿਸ ਤਰ੍ਹਾਂ ਇਹਨਾਂ ਨੂੰ ਹਨੇਰੀ ਦੀ ਤਰ੍ਹਾਂ ਵੋਟਾਂ ਪਾਈਆਂ ਸੀ, ਇਹਨਾਂ ਦੇ ਖਿਲਾਫ ਇਸ ਤਰ੍ਹਾਂ ਹਨੇਰੀ ਤਰ੍ਹਾਂ ਵੋਟਾਂ ਪੈਣਗੀਆਂ।
ਤੇ ਸਰ, ਜਿਵੇਂ ਕਿ ਕਾਂਗਰਸ ਪਾਰਟੀ ਦੀ ਆਪਾਂ ਗੱਲ ਕਰੀਏ, ਕਾਫੀ ਨੁਮਾਇੰਦੇ ਨੇ ਜੋ ਇਹਨਾਂ ਦੇ ਸੀਨੀਅਰ ਵੀ ਸੀਗੇ ਕਾਂਗਰਸ ਪਾਰਟੀ ਦੇ, ਉਹ ਵੀ BJP ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਇਹਨਾਂ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਘਾਟਾ ਪਾਰਟੀ ਨੂੰ ਹੋਇਆ ਹੈ ਤੇ ਕੀ ਮਤਲਬ ਰਿਹਾ ਰੀਜ਼ਨ?
ਉਹਦੇ ਵਿੱਚ ਇਸ ਤਰ੍ਹਾਂ ਮੈਡਮ ਕਿ ਜਿਹੜਾ ਲੋਕਾਂ ਦਾ ਕੁਛ ਰੁਝਾਨ ਸਾਰੀਆਂ ਪਾਰਟੀਆਂ ਇਹੋ ਜਿਹਾ ਬਣ ਗਿਆ ਉਹਨਾਂ ਨੂੰ ਜਿੱਥੇ ਨਜ਼ਰ ਆਉਂਦਾ, ਜਿਹੜੇ ਕੋਈ ਦਲ ਬਦਲੂ ਕਹਿੰਦੇ ਲੋਕ ਆਪਾਂ, ਉਹਨਾਂ ਨੂੰ ਜਦੋਂ ਮੌਕਾ ਲੱਗਦਾ ਵੀ ਸਾਡੀ ਜਿਹੜੀ ਅਗਰ ਇਸੇ ਪਾਰਟੀ ਅਸੀਂ ਬੈਠੇ ਰਹੇ, ਸਾਨੂੰ ਮਿਹਨਤ ਕਰਨੀ ਪਊ, ਸਾਨੂੰ ਕੰਮ ਕਰਨਾ ਪਊ, ਔਰ ਜਾਂ ਕਈ ਵਾਰੀ ਕੋਈ ਡਰ ਹੁੰਦਾ ਉਹਨਾਂ ਦੇ ਕੋਈ ਵਪਾਰ ਨੇ ਇਹੋ ਜਿਹੇ ਜਿਨ੍ਹਾਂ ਕਰਕੇ ਉਹਨਾਂ ਨੂੰ ਲੱਗਦਾ ਵੀ ਮੌਜੂਦਾ ਸਰਕਾਰ ਨਾਲ ਲੱਗ ਜਾਓ। ਉਹ ਚੀਜ਼ ਨੂੰ ਦੇਖਦੇ ਹੋਏ ਕੁਛ ਐਸੇ ਲੋਕ ਜਿਹੜੇ ਕਾਂਗਰਸ ਜਾਂ ਜਿਹੜੀ ਮੌਜੂਦਾ ਪਾਰਟੀ ਜਿਹੜੇ 'ਚ ਬੈਠੇ ਨੇ, ਉਹ ਛੱਡ ਕੇ ਚਲੇ ਜਾਂਦੇ ਨੇ। ਬਥੇਰਾ ਇਹੋ ਜਿਹਾ ਹੋਇਆ, ਤੁਸੀਂ ਸਾਡੇ ਇੰਦਰਾ ਗਾਂਧੀ ਜੀ ਜਦੋਂ ਸਵਰਗੀ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ, ਉਹਨਾਂ ਟਾਈਮਾਂ 'ਚ ਵੀ ਹੋਇਆ ਸੀ, ਬੜੇ ਲੋਕ ਪਾਰਟੀ ਛੱਡ ਕੇ ਚਲੇ ਗਏ ਸੀ। ਲੇਕਿਨ ਫਿਰ ਵੀ ਤੁਸੀਂ ਦੇਖੋ 77 'ਚ ਸਾਡੀ ਪਾਰਟੀ ਹਾਰ ਗਈ ਸੀ, ਪਰ ਉਸ ਤੋਂ ਬਾਅਦ 80 ਦੇ 'ਚ ਦੇਖੋ 403 ਸੀਟਾਂ ਸਾਡੀਆਂ ਆਈਆਂ ਸੀ, ਉਹੀ ਲੋਕ ਫਿਰ ਵਾਪਸ ਆ ਗਏ ਸੀ। ਪਰ ਇਹ ਕਈ ਵਾਰੀ ਹੁੰਦਾ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਲੋਕ ਪਾਰਟੀ ਛੱਡ ਕੇ ਜਾ ਰਹੇ ਨੇ, ਮੈਂ ਸਮਝਦਾ ਕਿ ਉਹਨਾਂ ਨੇ ਉਹ ਲੋਕ ਜਾ ਰਹੇ ਨੇ ਜਿਨ੍ਹਾਂ ਨੇ ਪਾਰਟੀ ਤੋਂ ਬਹੁਤ ਕੁਝ ਲਿੱਤਾ ਹੈ। ਇਹ ਇੱਕ ਧੋਖਾ ਹੈ, ਲੋਕ ਸਮਝਦੇ ਨੇ ਇਹ ਗੱਲ ਨੂੰ। ਲੋਕ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਸਾਰੇ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਕਿ ਜਿਹੜੇ ਲੋਕ ਇਸ ਟਾਈਮ ਪਾਰਟੀ ਛੱਡ ਕੇ ਜਾ ਰਹੇ ਨੇ, ਜਦੋਂ ਉਹ ਟਿਕਟ ਦੇ ਲਾਲਚ ਦੇ ਵਿੱਚ ਦੂਜੀ ਪਾਰਟੀ ਜਾ ਕੇ ਲੋਕਾਂ 'ਚ ਪਹੁੰਚਣਗੇ ਤਾਂ ਉਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ, ਉਹਨਾਂ ਨੂੰ ਆਪਣੀ ਜਿਹੜੀ ਪੁਜੀਸ਼ਨ ਪਤਾ ਲੱਗ ਜਾਊਗੀ। 4 ਜੂਨ ਨੂੰ ਰਿਜ਼ਲਟ ਜਿਹੜੇ ਸ਼ਾਮ ਨੂੰ ਦੱਸਣਗੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਕਰਤੂਤਾਂ ਨੇ ਜਾਂ ਜਿਹੜੇ ਉਹਨਾਂ ਨੇ ਗਲਤੀਆਂ ਕਰੀਆਂ ਨੇ, ਉਹਦਾ ਰਿਜ਼ਲਟ ਉਹਨਾਂ ਨੂੰ ਮਿਲ ਜੂਗਾ, ਉਹਨਾਂ ਨੂੰ ਭੁਗਤਣਾ ਪਊਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪਾਰਟੀ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਹੋ ਜਿਹੇ ਧੋਖੇਬਾਜ਼ਾਂ ਨੂੰ ਅਸੀਂ ਦੁਬਾਰਾ ਆਪਣੀ ਪਾਰਟੀ 'ਚ ਐਂਟਰ ਨਹੀਂ ਹੋਣ ਦਿਆਂਗੇ।
ਤੇ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਕਿ ਅੱਜ ਦੇ ਟਾਈਮ ਦੀ ਆਪਾਂ ਸਮੇਂ ਦੀ ਗੱਲ ਕਰਦੇ ਹਾਂ, ਤੁਹਾਨੂੰ ਲੱਗਦਾ ਹੈ ਕਿ ਜਨਤਾ ਤੁਹਾਡੇ ਪੂਰੇ ਸਪੋਰਟ ਦੇ ਵਿੱਚ ਹੋਏਗੀ?
ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਜਿਹੜੀ ਹੁਣ ਲੋਕਾਂ ਕੋਲ ਇੱਕੋ ਇੱਕ ਚੁਆਇਸ ਹੈ ਕਿ ਪੰਜਾਬ ਦੇ ਵਿੱਚ BJP ਦਾ ਕੋਈ ਹੋਂਦ ਨਹੀਂ ਬਣੀ, ਕਦੇ ਵੀ ਨਹੀਂ ਬਣੀ, ਅੱਜ ਵੀ ਨਹੀਂ ਹੈ। ਉਹਨਾਂ ਦਾ ਪਿੰਡਾਂ ਦੇ ਵਿੱਚ ਜਿੰਨਾ ਵਿਰੋਧ ਆਪਾਂ ਦੇਖ ਰਹੇ ਹਾਂ ਰੋਜ਼, ਅੰਮ੍ਰਿਤਸਰ ਕੱਲ੍ਹ ਹੋ ਕੇ ਹਟਿਆ, ਪਰਸੋਂ ਨਾਭੇ ਹੋ ਕੇ ਹਟਿਆ, ਪਾਤੜਾਂ ਹੋ ਕੇ ਹਟਿਆ, ਸ਼ਤਰਾਣੇ 'ਚ ਲੋਕਾਂ ਨੇ ਜਿਹੜੀ BJP ਨੂੰ ਪੰਜਾਬ ਦੇ ਵਿੱਚ ਕਦੇ ਵੀ ਵੋਟ ਸ਼ੇਅਰ ਨਹੀਂ ਮਿਲਿਆ। ਉਹ ਤਾਂ ਸਿਰਫ ਅਕਾਲੀ ਦਲ ਨਾਲ ਸਮਝੌਤਾ ਕਰਕੇ ਥੋੜ੍ਹੀਆਂ ਬਹੁਤੀਆਂ ਸੀਟਾਂ ਲੈ ਕੇ ਜਦੋਂ ਅਕਾਲੀ ਸਰਕਾਰ ਬਣਦੀ ਸੀ ਉਦੋਂ ਥੋੜ੍ਹਾ ਜਿਹਾ ਆਨੰਦ ਮਾਣ ਲੈਂਦੇ ਸੀ ਉਹ, ਪਰ ਕਿਉਂਕਿ ਉਹਨਾਂ ਨੇ ਹੁਣ ਅੱਡ ਅੱਡ ਹੋ ਗਏ ਨੇ, ਇਸ ਕਰਕੇ ਉਹਨਾਂ ਦੀ ਪੰਜਾਬ 'ਚ ਕੋਈ ਹੋਂਦ ਨਹੀਂ ਹੈ। ਇਸੇ ਕਰਕੇ ਲੋਕ ਉਹਨਾਂ ਨੂੰ ਵੋਟ ਨਹੀਂ ਪਾਉਣਾ ਚਾਹਣਗੇ ਕਿ ਜਦੋਂ ਉਹਨਾਂ ਦਾ ਕੋਈ ਨੁਮਾਇੰਦਾ ਜਿੱਤਣਾ ਹੀ ਨਹੀਂ ਤਾਂ ਉਹ ਪੰਜਾਬ ਲਈ ਕੀ ਕਰ ਸਕਦਾ। ਔਰ ਖਾਸ ਤੌਰ 'ਤੇ ਜਿਹੜੀ ਕਿਸਾਨੀ ਮੁੱਦਾ ਹੈ, ਉਹਦਾ ਤਾਂ ਬਿਲਕੁਲ ਇਹ ਹੈ ਵੀ ਉਹਨਾਂ ਨੂੰ ਕੋਈ ਵਿਸ਼ਵਾਸ BJP ਉੱਪਰ ਨਹੀਂ ਰਿਹਾ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਦੂਜੇ ਲੋਕਾਂ ਨੂੰ, ਇਸ ਕਰਕੇ ਉਹਨਾਂ ਨੂੰ ਵੋਟ ਨਹੀਂ ਪੈ ਰਹੀ, ਉਹਨਾਂ ਦੇ ਨੁਮਾਇੰਦੇ ਨਹੀਂ ਆ ਰਹੇ। ਦੂਜੀ ਚੋਇਸ ਉਹਨਾਂ ਕੋਲ ਹੈਗੀ ਹੈ ਅਕਾਲੀ ਦਲ ਦੀ। ਅਕਾਲੀ ਦਲ ਇੰਨਾ ਜ਼ਿਆਦਾ ਨੀਚੇ ਚਲਾ ਗਿਆ, ਉਹਨਾਂ ਦੇ ਜਿਹੜੇ ਲੀਡਰ ਸਾਰੇ ਛੱਡ ਕੇ ਚਲੇ ਗਏ। ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦਾ ਵੱਡਾ ਲੀਡਰ, ਇਹਨਾਂ ਦਾ ਜਿਹੜਾ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਚਲਾ ਗਿਆ ਦੁਨੀਆ 'ਚੋਂ। ਸੋ ਇਹਨਾਂ ਕੋਲੋਂ ਪਾਰਟੀ ਨਹੀਂ ਸੰਭਲ ਰਹੀ। ਇਹ ਬੜੀਆਂ ਮਿੰਨਤਾਂ ਕਰ ਰਹੇ ਨੇ ਲੋਕਾਂ ਨੂੰ ਲੈ ਕੇ ਆਉਣ ਦੀ। ਢੀਂਡਸਾ ਸਾਹਿਬ ਨੂੰ ਲੈ ਕੇ ਆ ਕੇ ਮਿੰਨਤਾਂ ਕਰਕੇ ਲੈ ਕੇ ਆਏ ਨੇ, ਬੀਬੀ ਜਗੀਰ ਕੌਰ ਨੂੰ ਮਿੰਨਤਾਂ ਕਰਕੇ ਲੈ ਕੇ ਆਏ ਨੇ। ਪਰ ਇਸ ਤਰ੍ਹਾਂ ਜਿਹੜਾ ਇੱਕ ਵਾਰੀ ਪਾਰਟੀ ਟੁੱਟ ਜਾਂਦੀ ਹੈ, ਉਹਨੂੰ ਦੁਬਾਰਾ ਸਥਾਪਿਤ ਕਰਨ ਵਾਸਤੇ ਬੜਾ ਸਮਾਂ ਲੱਗੂਗਾ, ਪਰ ਇਹਨਾਂ ਚੋਣਾਂ ਦੇ ਵਿੱਚ ਉਹ ਸਥਾਪਿਤ ਨਹੀਂ ਹੋ ਸਕੇਗੀ। ਅਗਰ ਕੀ ਕਹਿਣਾ ਇੱਕ ਅੱਧੀ ਸੀਟ ਉਹਨਾਂ ਨੂੰ ਮਿਲ ਗਈ, ਜੋ ਸਰਵੇ ਵੀ ਪਿੱਛੇ ਦੱਸ ਕੇ ਹਟਿਆ, ਤਾਂ ਉਹ ਐਡੀ ਕੋਈ ਗੱਲ ਨਹੀਂ। ਤੀਜੀ ਚੋਇਸ ਸਾਡੇ ਕੋਲ ਹੈਗੀ ਹੈ ਲੋਕਲ ਜਿਹੜੀ ਹੁਣ ਮੌਜੂਦਾ ਸਰਕਾਰ ਹੈ। ਮੌਜੂਦਾ ਸਰਕਾਰ ਦੀ ਜਿਹੜੀ ਐਂਟੀ ਇਨਕੰਬੈਂਸੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਹਮੇਸ਼ਾ ਹੋਇਆ ਕਰਦੀ ਹੈ, ਸਾਰੀ ਸਰਕਾਰਾਂ 'ਚ ਹੋਇਆ ਕਰਦੀ ਹੈ, ਪਰ ਇਹਨਾਂ ਦੀ ਤਾਂ 2 ਸਾਲ ਦੇ ਵਿੱਚ ਇੰਨੀ ਜ਼ਿਆਦਾ ਬੁਰੀ ਹਾਲਤ ਹੋ ਗਈ ਕਿ ਲੋਕ ਹੁਣੇ ਫੈਸਲਾ ਇਹਨਾਂ ਦੇ ਖਿਲਾਫ ਲੈਣਾ ਚਾਹੁੰਦੇ ਨੇ। ਹੁਣ ਪਿੱਛੇ ਆਪਾਂ ਦੇਖੀ ਬਾਈ ਇਲੈਕਸ਼ਨ, ਜਦੋਂ ਇਹ ਭਗਵੰਤ ਮਾਨ ਨੇ ਅਸਤੀਫਾ ਦੇ ਕੇ ਮੁੱਖ ਮੰਤਰੀ ਬਣਿਆ ਸੰਗਰੂਰ ਤੋਂ, ਉੱਥੇ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ 2 ਮਹੀਨੇ ਬਾਅਦ ਹੀ ਰਿਜ਼ਲਟ ਮਿਲ ਗਿਆ। ਮੁੱਖ ਮੰਤਰੀ ਦਾ ਆਪਦਾ ਸ਼ਹਿਰ ਹੋਵੇ, ਦੋ ਵਾਰੀ ਉਹ ਜਿੱਤਿਆ ਹੋਵੇ MP, ਤਾਂ ਹੁਣ ਜਦੋਂ ਉਹਨਾਂ ਨੇ ਦੁਬਾਰਾ ਉੱਥੇ ਇਲੈਕਸ਼ਨ ਹੋਈ ਤਾਂ ਲੋਕਾਂ ਨੇ ਵੋਟ ਨਹੀਂ ਪਾਈ ਉਹਨੂੰ। 70-70 ਹਜ਼ਾਰ ਵੋਟ ਨਾਲ ਜਿੱਤੇ ਹੋਏ ਸੁਨਾਮ ਦਾ MLA Aman Arora, ਉਹਦੇ ਹਲਕੇ 'ਚ ਵੋਟ ਨਹੀਂ ਪਈ। ਸੋ ਮੈਂ ਸਮਝਦਾ ਵੀ ਇੱਥੇ ਐਂਟੀ ਇਨਕੰਬੈਂਸੀ ਹੈ, ਲੋਕਾਂ ਦਾ ਗੁੱਸਾ ਹੈ। ਸਰ, ਲੋਕਾਂ ਕੋਲ ਇੱਕ ਚੋਇਸ ਹੈ, ਕਾਂਗਰਸ।
ਪਰ ਸਰ, ਮੌਜੂਦਾ ਸਰਕਾਰ ਦਾ ਜੀ ਦੇ ਗੱਲ ਕਰੀਏ ਜੇ ਆਪਾਂ, ਮੌਜੂਦਾ ਸਰਕਾਰ ਜੋ ਵਿਰੋਧੀ ਪਾਰਟੀ ਹੈ, ਚਲੋ ਇਹਨਾਂ ਦੀ ਵੀ, ਤੇ ਉਹਨਾਂ ਦਾ ਤਾਂ ਕਹਿਣਾ ਇਹ ਹੈ ਕਿ ਹਾਲੇ ਤਾਂ ਵੀ 2 ਸਾਲ ਦਾ ਸਮਾਂ ਬੀਤਿਆ ਜੋ ਮੌਜੂਦਾ ਸਰਕਾਰ ਹੈ ਉਹਨਾਂ ਦਾ, ਤੇ 3 ਸਾਲ ਹਲੇ ਜਿਹੜੇ ਬਾਕੀ ਨੇ ਵੀ ਉਹਨਾਂ ਦੇ ਵਿੱਚੋਂ ਹੋਰ ਤਬਦੀਲੀਆਂ ਜਿਹੜੀਆਂ ਲੈ ਕੇ ਆਉਣਾ ਚਾਹੁੰਦੇ।
ਤਬਦੀਲੀਆਂ ਲੈ ਕੇ ਆਉਣ, ਇਹ 'ਚ ਕੋਈ ਨਹੀਂ। ਅਸੀਂ ਇਹ ਸਮਝਦੇ ਹਾਂ ਵੀ ਤਬਦੀਲੀਆਂ 3 ਸਾਲ 'ਚ ਹੋਰ ਆ ਸਕਦੀਆਂ ਨੇ ਜੇ ਕਰਨ, ਪਰ ਉਹਦਾ ਜਿਹੜੇ ਹੁਣ ਇਹਨਾਂ ਦੇ 92 MLA ਜਿੱਤੇ, ਇੱਕ ਮੁੱਖ ਮੰਤਰੀ ਹੈ, ਬਾਕੀ ਕਿਸੇ ਕੋਲ ਕੋਈ ਤਾਕਤ ਨਹੀਂ ਹੈ ਕਿਸੇ DC ਤੋਂ, SSP ਤੋਂ ਜਾਂ ਕਿਸੇ DDPO ਤੋਂ ਕੋਈ ਭਲਾਈ ਦਾ ਕੰਮ ਕਰਵਾ ਸਕਣ ਉਹ। ਨਾ ਤਾਂ ਉਹਨਾਂ ਕੋਲ ਕੋਈ ਤਜਰਬਾ ਹੈ, ਨਾ ਉਹਨਾਂ ਕੋਲ ਕੋਈ ਐਸਾ ਤਾਕਤ ਹੈ, ਕਿਉਂਕਿ ਇਕੱਲੀ ਸਾਰੀ ਤਾਕਤ ਹੀ ਇਹਨਾਂ ਨੇ ਕੇਜਰੀਵਾਲ ਅਤੇ ਭਗਵੰਤ ਮਾਨ ਕੋਲ ਹੈ। ਕਿਸੇ ਕੋਲ ਕੋਈ ਕੰਮ ਕਰਨ ਦਾ ਸਿਸਟਮ ਨਹੀਂ ਹੈ, ਉਹ ਪਬਲਿਕ ਨੂੰ ਨਾਲ ਲੈ ਕੇ ਨਹੀਂ ਚੱਲ ਸਕਦੇ। 2 ਸਾਲ ਦੇ ਵਿੱਚ ਤਾਂ ਬਹੁਤ ਕੰਮ ਹੋ ਸਕਦੇ ਸੀ। ਇੰਨੀ ਜਿਹੜੀ ਵਿਰੋਧਤਾ ਲੋਕਾਂ ਦੀ ਕਿਉਂ ਹੁੰਦੀ ਜੇਕਰ ਕੰਮ ਹੋਏ ਹੁੰਦੇ? ਇਹ ਤਾਂ ਨਹੀਂ ਹੈਗਾ ਵੀ ਕੋਈ ਆਖਰੀ ਸਾਲ ਦੇ ਵਿੱਚ ਆ ਕੇ ਕੰਮ ਕਰਨੇ ਨੇ 5 ਸਾਲ 'ਚ। ਥੋੜ੍ਹੇ ਬਹੁਤੇ 50%, 40% ਕੰਮ ਤਾਂ ਹੋਣੇ ਚਾਹੀਦੇ ਸੀ। ਜਿੰਨੀ ਡਿਵੈਲਪਮੈਂਟ ਹੋਈ ਸੀ ਕਾਂਗਰਸ ਸਰਕਾਰ ਵੇਲੇ, ਉਹੀ ਨਜ਼ਰ ਆ ਰਹੀ ਹੈ। ਲੋਕ ਦੱਸ ਦੇਣ ਵੀ ਇਹਨਾਂ ਨੇ ਕੋਈ ਨਵਾਂ ਕੰਮ ਕੀਤਾ ਹੋਵੇ, ਸਿਵਾਏ ਅਖਬਾਰਾਂ ਦੇ ਪਬਲਿਸਿਟੀ ਦਾ, ਸਿਵਾਏ ਜਿਹੜੇ ਇਹਨਾਂ ਨੇ ਕੋਈ ਕਲੀਨਿਕ ਬਣਾ ਤੇ ਉਹਦਾ ਲਿਪਾ ਪੋਚੀ ਦਾ, ਹੋਰ ਕੰਮ ਤਾਂ ਕੋਈ ਹੋਇਆ ਨਹੀਂ। ਸਕੂਲ ਜਿਹੜੇ ਨੇ ਬੈਸਟ ਸਕੂਲ ਪਿਛਲੀ ਸਰਕਾਰ ਵੇਲੇ ਬਣਾਏ ਸੀ, ਉਹਨਾਂ ਦੇ ਵਿੱਚ ਹੀ ਇਹਨਾਂ ਨੇ, ਮੈਂ ਮਾਡਲ ਟਾਊਨ ਸਕੂਲ ਦੀ ਤੁਹਾਨੂੰ ਗੱਲ ਕਰਾਂ, ਇਹਨਾਂ ਨੇ ਦੁਬਾਰਾ ਸਕੂਲ ਡਿਕਲੇਅਰ ਕਰਾਇਆ, ਸਾਡਾ ਡਿਕਲੇਅਰ ਕੀਤਾ ਹੋਇਆ ਪੰਜਾਬ ਦਾ number 1 ਸਕੂਲ, ਉਸੇ ਸਕੂਲ ਨੂੰ ਦੁਬਾਰਾ ਡਿਕਲੇਅਰ ਕਰਾਤਾ। ਸੋ ਕੰਮ 2 ਸਾਲ ਦੇ ਵਿੱਚ ਜਿਹੜੇ ਹੋਣੇ ਚਾਹੀਦੇ ਸੀ ਉਹ ਹੋਏ ਨਹੀਂ ਹੈ। ਇਸੇ ਕਰਕੇ ਲੋਕਾਂ ਦਾ ਵਿਸ਼ਵਾਸ ਟੁੱਟ ਗਿਆ। ਜਿਹੜੇ ਆਉਣ ਵਾਲੇ 3 ਸਾਲ ਹੈ, ਉਹਦੇ 'ਚ ਕੋਈ ਉਮੀਦ ਨਹੀਂ ਹੈ। ਬਾਕੀ ਇਹਨਾਂ ਨੂੰ ਆਹ ਹੁਣ ਰਿਜ਼ਲਟ ਪਤਾ ਲੱਗ ਜਾਣਗੇ। ਜੇ ਇਹਨਾਂ ਦਾ ਕੋਈ MP ਜਿੱਤੇ ਹੀ ਨਾ ਪੰਜਾਬ 'ਚੋਂ, ਇਹ ਸਰਕਾਰ ਟੁੱਟ ਜੂਗੀ, ਕਿਉਂਕਿ ਇਸ ਲੋਕਾਂ ਦਾ ਵਿਸ਼ਵਾਸ ਹੀ ਖਤਮ ਹੋ ਗਿਆ। ਇਹਨਾਂ ਨੂੰ ਆਪ ਹੀ ਛੱਡ ਦੇਣੀ ਚਾਹੀਦੀ ਸਰਕਾਰ। ਲੇਕਿਨ ਜੇ MP ਕੋਈ ਜਿੱਤੂਗਾ ਤਾਂ ਹੀ ਇਹਨਾਂ ਦਾ ਕੰਮ ਉਹ। ਇੱਕ MP ਜਿੱਤਾਇਆ ਸੀ ਇਹਨਾਂ ਦਾ, ਉਹ ਵੀ ਭੱਜ ਗਿਆ ਛੱਡ ਕੇ। ਅਗਰ ਇਹਨਾਂ ਦੇ ਕੋਈ ਤਸੱਲੀ ਬਖਸ਼ ਕੰਮ ਹੁੰਦਾ, ਉਸ ਕੈਂਡੀਡੇਟ ਨੂੰ ਕੋਈ ਤਸੱਲੀ ਹੁੰਦੀ, ਜੋ ਜਲੰਧਰ 'ਚ ਸੁਸ਼ੀਲ ਕੁਮਾਰ ਰਿੰਕੂ ਇਹਨਾਂ ਨੇ ਜਿਤਾਇਆ ਸੀ, ਉਹ ਸੁਸ਼ੀਲ ਕੁਮਾਰ ਰਿੰਕੂ ਛੱਡ ਕੇ ਤਾਂ ਭੱਜਿਆ, ਦੁਬਾਰਾ ਜਿੱਤਣ ਦੇ ਕਾਬਿਲ ਨਹੀਂ ਹੈ ਉਹ।
ਅਗਰ ਇਹਨਾਂ ਨੇ ਉੱਥੇ ਕੰਮ ਕੀਤੇ ਹੁੰਦੇ, ਉਹਨੇ ਸਟੇਟਮੈਂਟ ਦਿੱਤੀ ਹੈ, ਤੁਸੀਂ ਅਗਰ ਸੁਣੀ ਹੋਵੇ, ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੇਰੇ ਵਿਕਾਸ ਕਰ ਦਿਓ ਜਲੰਧਰ 'ਚ, ਮੈਂ ਦੁਬਾਰਾ ਇਲੈਕਸ਼ਨ ਲੜਨੀ ਹੈ। ਇਹਨਾਂ ਦੀ ਕਿਸੇ ਨੇ ਨਹੀਂ ਸੁਣੀ। ਭਗਵੰਤ ਮਾਨ ਉਹਨੂੰ ਮਨਾ ਕੇ ਆਇਆ ਵੀ ਭਾਈ ਤੂੰ ਰਹਿ ਜਾ, ਤੇਰਾ ਕਰਵਾ ਦੂੰਗਾ ਮੈਂ। ਜਦ ਇਹਨਾਂ ਦਾ ਚੁਣਿਆ ਹੋਇਆ ਆਪਣਾ MP, ਇਕੱਲਾ MP ਹੋਵੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ, ਉਹਨੂੰ ਤਸੱਲੀ ਨਹੀਂ ਹੈ ਇਹਨਾਂ ਦੀ, ਤੇ ਆਮ ਪਬਲਿਕ ਨੂੰ ਕੀ ਤਸੱਲੀ ਹੋਊਗੀ? ਇਸ ਕਰਕੇ ਇਹਨਾਂ ਦੇ ਕੰਮ ਦੀ ਕੋਈ ਉਮੀਦ ਨਹੀਂ ਹੈ ਤੇ ਲੋਕਾਂ ਨੇ ਇਹਨਾਂ ਨੂੰ ਦੱਸ ਦੇਣਾ ਰਿਜ਼ਲਟ ਹੁਣ ਪਾਰਲੀਮੈਂਟ।
ਤੇ ਤੁਸੀਂ ਕਾਂਗਰਸ ਪਾਰਟੀ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ ਜਨਤਾ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਨੈਸ਼ਨਲ ਲੈਵਲ ਦੀ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ, ਇੱਕੋ ਇੱਕ ਵਿਰੋਧੀ ਪਾਰਟੀ ਹੈ ਜਿਹੜੀ ਕਿ ਨੈਸ਼ਨਲ ਲੈਵਲ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੈ, ਮੋਦੀ ਸਰਕਾਰ, ਉਹਦਾ ਮੁਕਾਬਲਾ ਕਰ ਸਕਦੀ ਹੈ, ਕਿਉਂਕਿ ਦੂਜੀਆਂ ਸਾਰੀਆਂ ਰੀਜਨਲ ਪਾਰਟੀਆਂ ਕੋਈ ਇੱਕ ਸਟੇਟ 'ਚ ਹੈ, ਕੋਈ ਅੱਧੀ ਸਟੇਟ 'ਚ ਹੈ, ਕੋਈ ਡੇਢ ਸਟੇਟ 'ਚ ਹੈ। ਜਦੋਂ ਵੀ ਲੋਕਾਂ ਨੇ ਮੋਦੀ ਨੂੰ ਪਰੇ ਕਰਨਾ ਹੋਇਆ ਤਾਂ ਉਹਨਾਂ ਕੋਲੇ ਚੋਇਸ ਕਾਂਗਰਸ ਹੈ, ਕਿਉਂਕਿ ਇਹ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਬੈਠੀ ਪਾਰਟੀ ਹੈ। ਇਹਦਾ ਹਰ ਜਗ੍ਹਾ ਦੇ ਵਿੱਚ ਇਹਦਾ ਕੋਈ ਵਰਕਰ ਹੈ, ਹਰ ਜਗ੍ਹਾ 'ਚ ਲੀਡਰ ਹੈ। ਸੋ ਮੈਂ ਸਮਝਦਾ ਕਿ ਲੋਕਾਂ ਨੂੰ ਕਾਂਗਰਸ ਪਾਰਟੀ ਸਪੋਰਟ ਕਰਨੀ ਚਾਹੀਦੀ ਹੈ। ਜਿਹੜਾ ਮੋਦੀ ਦੀ ਡਿਕਟੇਟਰਸ਼ਿਪ ਜੋ ਸਾਰੀਆਂ ਪਾਰਟੀਆਂ ਰੌਲਾ ਪਾ ਰਹੀਆਂ ਨੇ, ਆਮ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਜੇ ਹੁਣ ਮੋਦੀ ਸਰਕਾਰ ਬਣ ਗਈ ਦੁਬਾਰਾ ਤੀਜੀ ਵਾਰੀ, ਤਾਂ ਹਿੰਦੁਸਤਾਨ 'ਚ ਨਾ ਤਾਂ ਮੁੜ ਕੇ ਚੋਣ ਹੋਣੀ ਹੈ। ਸੰਵਿਧਾਨ ਦਾ ਉਹਨਾਂ ਨੇ ਐਸਾ ਬੁਰਾ ਹਾਲ ਚੀਰ ਫਾੜ ਕਰਨੀ ਹੈ ਕਿ ਕਿਸੇ ਨੂੰ ਕੋਈ ਰਾਈਟ ਨਹੀਂ ਰਹਿਣਾ, ਮਨ ਮਰਜ਼ੀ ਦੇ ਉਹਨਾਂ ਨੇ ਕੰਮ ਕਰਨੇ ਨੇ। ਸਾਡਾ ਇੱਕ ਲੁਕਿਆ ਹੋਇਆ ਜਿਹੜਾ ਐਮਰਜੈਂਸੀ ਡਿਕਲੇਅਰ ਹੋ ਜਾਣੀ ਹੈ ਔਰ ਉਹਦੇ 'ਚ ਸਾਰੇ ਲੋਕਾਂ ਦਾ ਜਿਹੜਾ ਰਾਈਟ ਖਤਮ ਕਰ ਦੇਣਾ, ਕਿਸੇ ਨੂੰ ਉਹਨਾਂ ਨੇ ਆਵਾਜ਼ ਨਹੀਂ ਕੱਢਣ ਦੇਣੀ। ਸੋ ਕਾਂਗਰਸ ਪਾਰਟੀ ਨੂੰ ਉਹ ਲੈ ਕੇ ਆਉਣ, ਕਾਂਗਰਸ ਪਾਰਟੀ ਨੂੰ ਮਜ਼ਬੂਤ ਰੱਖਣ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਮੋਦੀ ਸਰਕਾਰ ਦਾ ਜੋ ਧੱਕਾ ਹੈ ਉਹਨੂੰ ਰੋਕ ਸਕੇ।
ਸੋ ਇਹ ਸੀ ਗੋਪਾਲ ਸਿੰਗਲਾ ਜੀ ਦੀ ਜ਼ੁਬਾਨੀ। ਇਸੇ ਤਰ੍ਹਾਂ ਹੀ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।